ਥਾਣਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਕੋਟਲੀ ਸੱਕਾ ਵਿਖੇ ਪਚਾਸੀ ਸੌ ਲੀਟਰ ਲਵਾਰਸ ਲਾਹਣ ਬਰਾਮਦ ਕੀਤੀ ਗਈ ਹੈ। ਇਸੇ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਇੰਸਪੈਕਟਰ ਮੈਡਮ ਜਗਦੀਪ ਕੌਰ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਵਿੱਢੀ ਗਈ ਮੁਹਿੰਮ ਤਹਿਤ ਏਡੀਸੀਪੀ ਅਤੇ ਏਓ ਦੇ ਦਿਸ਼ਾ ਨਿਰਦੇਸ਼ਾਂ ਹੇਠ ਥਾਣਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਕੋਟਲੀ ਸੱਕਾ ਵਿਖੇ ਛਾਪੇਮਾਰੀ ਦੌਰਾਨ ਪਚਾਸੀ ਸੌ ਲੀਟਰ ਲਵਾਰਸ ਲਾਹਣ ਫੜੀ ਹੈ ਅਤੇ ਉਸ ਨੂੰ ਮੌਕੇ ਤੇ ਹੀ ਨਸ਼ਟ ਕਰ ਦਿੱਤਾ ਗਿਆ। ਇਸ ਮੌਕੇ ਉਹਨਾਂ ਦੇ ਨਾਲ ਏਐਸਆਈ ਵਿਕਰਮਜੀਤ ਸਿੰਘ, ਦੀਦਾਰ ਸਿੰਘ, ਠੇਕਾ ਇੰਚਾਰਜ ਬਲਵਿੰਦਰ ਸਿੰਘ ਬੱਬੀ, ਭੁਪਿੰਦਰ ਸਿੰਘ ਅਤੇ ਹੋਰ ਵੀ ਕਈ ਮੁਲਾਜ਼ਮ ਹਾਜ਼ਰ ਸਨ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਇਹ ਥਾਣਾ ਰਾਜਾਸਾਂਸੀ ਅਧੀਨ ਆਉਂਦੇ ਪਿੰਡ ਕੋਟਲੀ ਸੱਕਾ ਦੀਆਂ ਹਨ, ਜਿੱਥੇ ਪਚਾਸੀ ਸੌ ਲੀਟਰ ਨਜਾਇਜ਼ ਲਾਹਣ ਬਰਾਮਦ ਕੀਤੀ ਗਈ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਇੰਸਪੈਕਟਰ ਮੈਡਮ ਜਗਦੀਪ ਕੌਰ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਕਿਹੜੀ ਜਗ੍ਹਾ ਤੋਂ ਫੜੀ ਗਈ ਹੈ?
ਪਿੰਡ ਕੋਟਲੀ ਸੱਕਾ ਤੇ ਥਾਣਾ ਜਿਹੜਾ ਹੈਗਾ ਉਹ ਰਾਜਸਥਾਨ ਹੈਗਾ।
ਹਾਂ ਹਾਂਜੀ, ਕਿੰਨੀ ਆ?
ਹਾਂ, ਜਿਹਦੇ ਵਿੱਚ ਚੌਦਾਂ ਡਰਮ ਨੇ, ਦੋ ਸੌ ਪਰ ਕੇਜੀ ਆ ਤੇ ਨਾਲ ਪੰਜ ਤਰਪਾਲਾਂ ਨੇ ਹਜ਼ਾਰ ਦੇ।
ਹੂੰ। ਤੇ ਕਿਹੜੀ ਜਗ੍ਹਾ ਤੋਂ ਫੜੀ ਗਈ ਆ, ਲਵਾਰਸੇ ਜਾਂ ਕੋਈ?
ਫਿਲਹਾਲ ਤਾਂ ਲਵਾਰਸ ਆ, ਪਰ ਇਹਨਾਂ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨਾਂ ਦੇ ਅਸੀਂ ਲੱਭ ਸਕੀਏ।
ਹੂੰ। ਇਸ ਤੋਂ ਪਹਿਲਾਂ ਵੀ ਕੋਈ ਸਵੇਰੇ ਵੀ ਹੋਰ ਵੀ ਕਿਸੇ ਜਗ੍ਹਾ ਤੇ ਰੇਡ ਕੀਤੀ ਸੀ?
ਹਾਂਜੀ, ਛਿੱਡਣ ਵਾਲਾ ਕੀਤੀ ਸੀ ਜੀ, ਛਿੱਡਣ।
ਹਾਂ। ਹਾਂਜੀ, ਉੱਥੋਂ ਕਿੰਨੀ ਫੜੀ ਗਈ ਆ?
ਉੱਥੇ ਜੀ ਦਸ ਛੋਟੀਆਂ ਡਰਮੀਆਂ ਸੀਗੀਆਂ ਤੇ ਦੋ ਵੱਡੇ ਡਰਮ ਸੀਗੇ।
ਠੀਕ ਹੈ।
ਹਾਂਜੀ।
ਉੱਥੋਂ ਕੋਈ ਅ, ਪਛਾਣ ਹੋਈ ਕਿਸੇ ਬੰਦੇ ਦੀ ਕਿ ਨਹੀਂ ਹੋਈ?
ਹੋਈ ਹੈ ਜੀ।
ਅੱਛਾ।
ਇੱਕ ਕਾਲੂ ਹੈ ਸਨ of Swaran Singh ਔਰ ਇੱਕ ਸੱਜੀ ਹੈ, ਉਹਨਾਂ ਦੇ ਪਿਤਾ ਦਾ ਨਾਮ ਦਾ ਵੀ ਸਵਰਨ ਸਿੰਘ ਹੈ ਜੀ।